ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 675 ਸਾਲਾਂ ਦੀ ਲੰਮੀ ਗੁਲਾਮੀ ਕਰਕੇ ਦੇਸ਼ ਨਿਰਬਲ ਤੇ ਸਤਹੀਣ ਹੋ ਚੁੱਕਾ ਸੀ। ਸਾਰਾ ਹਿੰਦੂ ਸਮਾਜ ਜਾਤ ਪਾਤ ਤੇ ਵਰਨ ਵੰਡ ਕਰਕੇ ਟੋਟੇ ਟੋਟੇ ਹੋ ਚੁੱਕਾ ਸੀ। ਆਪਣੇ ਉੱਚ ਜਾਤੀਆਂ ਦੇ ਲੋਕਾਂ ਨੇ ਲੱਖਾਂ ਦੀ ਗਿਣਤੀ ਵਿੱਚ ਲੋਕਾਂ ਨੂੰ ਨੀਵੇਂ, ਅਛੂਤ ਤੇ ਚੰਡਾਲ ਸਮਝ ਕੇ ਸਮਾਜ ਦੇ ਅਖਾੜੇ ਤੋਂ ਬਾਹਰ ਕੱਢ ਸੁੱਟਿਆ ਸੀ। ਰਾਜੇ ਮਹਾਰਾਜੇ, ਬ੍ਰਾਹਮਣਾਂ ਤੇ ਉੱਚ ਜਾਤੀਆਂ ਨੇ ਆਪਣੀ ਖੁਦਗਰਜ਼ੀ, ਐਸ਼ ਪ੍ਰਸਤੀ ਤੇ ਲੁੱਟ ਖਸੁੱਟ ਲਈ ਪ੍ਰਜਾ ਦੀ ਮਾਨਸਿਕ, ਸਮਾਜਿਕ ਤੇ ਆਰਥਿਕ ਹਾਲਤ ਇਤਨੀ ਮਾੜੀ ਕਰ ਦਿੱਤੀ ਸੀ ਕਿ ਉਹ ਕੇਵਲ ਹੁਕਮ ਦਾ ਗੁਲਾਮ ਬਣ ਕੇ ਰਹਿ ਗਈ ਸੀ। 712 ਈਸਵੀ ਵਿੱਚ ਪਹਿਲੀ ਵਾਰੀ ਜਦ ਅਫਗਾਨੀ ਲੁਟੇਰੇ ਸਿਰਫ 500 ਸਿਪਾਹੀਆਂ ਨਾਲ ਹਿੰਦੁਸਤਾਨ ਆਏ ਤੇ ਲੱਖਾਂ ਦੀ ਆਬਾਦੀ ਨੂੰ ਲੁੱਟਿਆ ਕੁੱਟਿਆ, ਮਾਲ ਅਸਬਾਬ, ਬੱਚੇ, ਜਵਾਨ ਤੇ ਬਹੂ ਬੇਟੀਆਂ ਨੂੰ ਬੰਦੀ ਬਣਾ ਕੇ ਨਾਲ ਲੈ ਗਏ। ਇੱਧਰ ਹਿੰਦੂ ਮੰਦਰ ਵਿੱਚ ਘੰਟੀਆਂ ਵਜਾਉਂਦੇ ਰਹਿ ਗਏ, ਉੱਧਰ ਬਹੂ ਬੇਟੀਆਂ ਦਾ ਗਜ਼ਨੀ ਦੇ ਬਾਜ਼ਾਰਾਂ ਵਿੱਚ ਮੁੱਲ ਪੈ ਗਏ। ਉਸਨੇ ਵਾਪਸ ਅਫਗਾਨਿਸਤਾਨ ਜਾ ਕੇ ਪਠਾਣਾਂ ਨੂੰ ਕਿਹਾ ਕਿ ਤੁਸੀਂ ਆਪਸ ਵਿੱਚ ਕਿਉਂ ਲੜਦੇ ਹੋ? ਹਿੰਦੁਸਤਾਨ ਜਾ ਕੇ ਲੁੱਟ ਖੁਸ਼ਟ ਕਰੋ, ਜਿੱਥੇ ਕੋਈ ਮਰਦ ਨਹੀਂ। ਬਸ ਫਿਰ ਕੀ ਸੀ, ਨਾਦਰ ਖਾਨ, ਸ਼ਾਹ ਅਹਿਮਦ ਸ਼ਾਹ ਅਬਦਾਲੀ ਤੇ ਝੁਮਰ ਖਾਨ ਖਾਨਦਾਨ ਵਰਗੇ ਲੁਟੇਰਿਆਂ ਦਾ ਦੌਰ ਸ਼ੁਰੂ ਹੋ ਗਿਆ। ਸਿੱਖ ਪੰਥ ਦੀ ਨੀਂਹ ਗੁਰੂ ਨਾਨਕ ਸਾਹਿਬ ਜੀ ਨੇ ਰੱਖੀ ਸੀ ਤੇ ਨੌ ਗੁਰੂਆਂ ਤੇ ਇਸ ਤੇ ਪਹਿਰਾ ਦਿੱਤਾ ਤੇ ਸਿਖਰ ਤੇ ਪਹੁੰਚਾਇਆ। ਕਈ ਸੰਸਥਾਵਾਂ ਨੂੰ ਜਨਮ ਦਿੱਤਾ, ਜਿਵੇਂ ਲੰਗਰ, ਪੰਗਤ, ਸੰਗਤ, ਮੰਜੀ, ਦਸਵੰਧ, ਧਰਮਸ਼ਾਲਾ ਆਦਿ। ਪੰਥ ਨੂੰ ਪੱਕੇ ਪੈਰਾਂ ਤੇ ਖੜ੍ਹੇ ਕਰਨ ਲਈ ਜਗ੍ਹਾ ਜਗ੍ਹਾ ਤੇ ਦੇਸ਼ ਵਿਦੇਸ਼ ਦੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਪ੍ਰਚਾਰਕ ਕੇਂਦਰ ਖੋਲ੍ਹੇ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੀਰੀ ਨੂੰ ਮੀਰੀ ਤੇ ਭਗਤੀ ਨੂੰ ਸ਼ਕਤੀ ਨਾਲ ਜੋੜ ਦਿੱਤਾ, ਜੋ ਕਿ ਹਕੂਮਤ ਨੂੰ ਰਾਸ ਨਹੀਂ ਆਇਆ। ਗੁਰੂ ਗੋਬਿੰਦ ਸਿੰਘ ਜੀ ਦੀ ਜਿੱਦ ਗੁਰਗੱਦੀ ਤੇ ਬੈਠੇ ਤੇ ਮੁਗਲ ਹਕੂਮਤ ਦਾ ਜ਼ੁਲਮ ਸਿਖਰ ਤੇ ਪੁੱਜ ਚੁੱਕਾ ਸੀ। ਔਰੰਗਜ਼ੇਬ ਦਾ ਹਰ ਰੋਜ਼ 1.25 ਮਣ ਜੰਜੂ ਉਤਾਰ ਕੇ, ਰੋਜ਼ ਜ਼ਬਰ ਦਾ ਲਾਲਚ ਦੇ ਕੇ ਹਿੰਦੂਆਂ ਨੂੰ ਮੁਸਲਮਾਨ ਬਣਾ ਕੇ ਦਿਨ ਪੂਰਾ ਹੁੰਦਾ ਸੀ। ਮੁਗਲ ਹਕੂਮਤ ਦੇ ਵਾਧੇ ਜ਼ੁਲਮ ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਮਗਰੋਂ ਜਿੱਥੇ ਸਿੱਖਾਂ ਵਿੱਚ ਰੋਸ, ਗੁੱਸਾ ਤੇ ਜੋਸ਼ ਭਰ ਆਇਆ, ਉੱਥੇ ਬਹੁਤ ਸਾਰੇ ਸਿੱਖ ਹਕੂਮਤ ਦੇ ਜ਼ੁਲਮਾਂ ਕਾਰਨ ਭੈਭੀਤ ਵੀ ਹੋ ਗਏ ਸਨ। ਹਕੂਮਤ ਦੀ ਪੁੱਛ ਪੜਤਾਲ ਕਰਨ ਤੇ ਸਿੱਖੀ ਤੇ ਮੁਨਕਰ ਗਏ ਸੀ। ਭਾਈ ਜੇਤਾ ਜੀ ਨੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਗੁਰੂ ਗੋਬਿੰਦ ਸਿੰਘ ਜੀ ਦੇ ਹਵਾਲੇ ਕੀਤਾ। ਗੁਰੂ ਸਾਹਿਬ ਨੇ ਉਹਨਾਂ ਦੇ ਸੀਸ ਅੱਗੇ ਆਪਣਾ ਸੀਸ ਝੁਕਾ ਕੇ ਕਿਹਾ, ਕਦ ਤੱਕ ਗੁਰੂ ਦੇ ਫਕੀਰ ਸ਼ਹੀਦ ਹੁੰਦੇ ਰਹਿਣਗੇ? ਇਸ ਕਿਰਪਾਨ ਦੇਗ ਦੇ ਵਿੱਚ ਪਏ ਤੀਰਾਂ ਦਾ ਕੀ ਫਾਇਦਾ ਜੇ ਇਹ ਜ਼ੁਲਮ ਦਾ ਟਾਕਰਾ ਨਾ ਕਰ ਸਕਣ? ਉਹਨਾਂ ਨੇ ਭਾਈ ਜੇਤਾ ਜੀ ਤੋਂ ਪੁੱਛਿਆ ਕਿ ਉੱਥੇ ਕੋਈ ਸਿੱਖ ਨਹੀਂ ਸਨ ਜਿੱਥੇ ਇਹਨਾਂ ਨੂੰ ਸ਼ਹੀਦ ਕੀਤਾ ਗਿਆ? ਤਾਂ ਭਾਈ ਜੇਤਾ ਜੀ ਨੇ ਉੱਤਰ ਦਿੱਤਾ, ਹੋਣਗੇ, ਪਹਿਚਾਣੇ ਤਾਂ ਨਹੀਂ ਜਾ ਸਕਦੇ। ਤਾਂ ਉਸ ਦਿਨ ਗੁਰੂ ਜੀ ਨੇ ਫੈਸਲਾ ਕਰ ਲਿਆ ਜ਼ੁਲਮ ਨਾਲ ਟੱਕਰ ਲੈਣ ਦਾ ਤੇ ਸਿੱਖਾਂ ਨੂੰ ਨਿਆਰਾ ਰੂਪ ਦੇਣ ਦਾ, ਤਾਂ ਕਿ ਲੱਖਾਂ ਵਿੱਚ ਇੱਕ ਖੜਾ ਪਹਿਚਾਨਿਆ ਜਾ ਸਕੇ। ਪਹਿਲਾਂ ਨੌ ਗੁਰੂਆਂ ਦੀ ਘਾਲ ਨੇ ਬਾਣੀ ਵਿਚਾਰ, ਵਿਵੇਕ, ਸੇਵਾ, ਸੁੱਚੀ ਕਿਰਤ, ਸ਼ੁਭ ਕਰਮ ਤੇ ਸਿਮਰਨ ਦੇ ਨਾਲ ਨਾਲ ਮਨੁੱਖ ਦੀ ਉੱਤਮਤਾ, ਇਨਸਾਨੀ ਅਧਿਕਾਰਾਂ ਦੀ ਮਹੱਤਤਾ ਤੇ ਸਰਬ ਸਾਂਝੀਵਾਲਤਾ ਸਿੱਖੀ ਅੰਦਰ ਕੁੱਟ-ਕੁੱਟ ਕੇ ਭਰ ਦਿੱਤੀ ਗਈ ਸੀ, ਜਿਸ ਦੀ ਇਸ ਜ਼ਾਲਮ ਹਕੂਮਤ ਅੱਗੇ ਕੋਈ ਕੀਮਤ ਨਹੀਂ ਸੀ। ਟਾਕਰਾ ਲੈਣ ਲਈ ਭਗਤ ਦੀ ਥਾਂ ਸ਼ਹੀਦ ਸ਼ਬਦ ਦੇ ਨਾਲ ਸ਼ਸਤਰ ਤੇ ਮੀਰੀ ਦੇ ਨਾਲ ਪੀਰੀ ਨਾਲ ਜੋੜਨ ਦੀ ਅਤਿਅੰਤ ਲੋੜ ਸੀ। ਇੱਕ ਉੱਚੀ ਪੱਧਰ ਦੀ ਸ਼ਹਾਦਤ, ਨਿਸ਼ਕਾਮ ਘਾਲ, ਜਿਸ ਦਾ ਸਵਾਰਥ ਥੜੇ ਅਤੇ ਸੰਸਾਰਕ ਸਫਲਤਾਵਾਂ ਨਾਲ ਕੋਈ ਸੰਬੰਧ ਨਾ ਹੋਵੇ, ਮਾਇਆ ਦੀ ਖਿੱਚ ਜਿਸ ਨੂੰ ਪੋਹ ਨਾ ਸਕੇ, ਦੀਨ ਦੁਨੀਆ ਦੀ ਸਹਾਇਤਾ ਉਸ ਦਾ ਮਕਸਦ ਹੋਵੇ, ਇਸ ਲਈ ਪਰਜਾ ਪੁਰਜਾ ਕੱਟ ਮਰਨ ਦੀ ਸਮਰੱਥਾ ਰੱਖਦਾ ਹੋਵੇ। ਇੱਕ ਐਸਾ ਪੰਥ ਤਸਲੀਮ ਕਰਨ ਦੀ ਲੋੜ ਸੀ ਜਿਸ ਦੀ ਨੀਂਹ ਰੱਖੀ ਜਾ ਚੁੱਕੀ ਸੀ, ਬਸ ਅੰਜਾਮ ਦੇਣ ਦੀ ਲੋੜ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੀ ਸ਼ਾਇਦ ਇਸੇ ਕਰਕੇ ਹੋਇਆ ਸੀ। ਧਰਮ ਚਲਾਵਣ, ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਹਰ ਧਰਮ ਕਿਸੇ ਨਾ ਕਿਸੇ ਲਾਲਚ ਦੇ ਆਧਾਰ ਤੇ ਲੋਕਾਂ ਨੂੰ ਆਪਣੇ ਧਰਮ ਵਿੱਚ ਸ਼ਾਮਲ ਕਰਦਾ ਹੈ। ਕਿਸੇ ਨੂੰ ਸਵਰਗ ਦਾ, ਕਿਸੇ ਨੂੰ ਸਵਰਗ ਵਿੱਚ ਅਪਸਰਾ ਤੇ ਸ਼ਰਾਬ ਦੀਆਂ ਨਦੀਆਂ ਦਾ ਲਾਲਚ, ਕਿਸੇ ਮਨੁੱਖ ਦੇ ਪਾਪਾਂ ਦੀ ਜ਼ਿੰਮੇਵਾਰੀ ਖੁਦਾ ਨੂੰ ਦੇਣ ਦਾ ਇੱਕ ਸਿੱਖ ਧਰਮ ਹੀ ਐਸਾ ਧਰਮ ਹੋਇਆ ਹੈ, ਜਿਸ ਵਿੱਚ ਆਉਣ ਲਈ ਗੁਰੂ ਸਾਹਿਬ ਨੇ ਸੀਸ ਦੀ ਮੰਗ ਕੀਤੀ ਤੇ ਪੰਜ ਪਿਆਰਿਆਂ ਦੀ ਸਾਜਨਾ ਨਾਲ ਐਸੇ ਯੋਧੇ ਪੈਦਾ ਕੀਤੇ, ਐਸੇ ਮਰਦ ਪੈਦਾ ਕੀਤੇ ਕਿ ਸਿਰ ਤਨ ਤਲੀ ਗਲੀ ਮੇਰੀ ਆਓ, ਅਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਲ ਨ ਕੀਜੇ ਤੇ 1.25 ਲੱਖ ਤੇ ਏਕ ਲੜਾਊ ਦਾ ਬਾਕ ਸੱਚ ਕਰਕੇ ਦਿਖਾ ਦਿੱਤੇ। 40-40 ਸਿੱਖਾਂ ਨੇ 10-10 ਲੱਖ ਦੀ ਮੁਗਲ ਫੌਜ ਨਾਲ ਟਾਕਰਾ ਕੀਤਾ ਤੇ ਜਿੱਤੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।